ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ, ਸਭਨਾ ਦਾ ਵੇਸਾਹ। ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੋਂ ਬਰੋਂ ਆਏ ਹੋਏ ਮਹਾਂਪੁਰਖ, ਮਹਾਨ ਪਰਉਪਕਾਰੀ, ਬ੍ਰਹਮ ਗਿਆਨੀ ਬਾਬਾ ਮਕੰਦ ਜੀ ਦੀ ਪਵਿੱਤਰ ਬਰਸੀ ਦੀ ਯਾਦ ਵਿੱਚ ਆਪ ਹਾਜ਼ਰੀਆਂ ਭਰ ਰਹੇ ਗੁਰੂ ਪਿਆਰੇ ਖਾਲਸਾ ਜੀ, ਵੱਡਿਆਂ ਭਾਗਾਂ ਵਾਲੇ ਹੋ। ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਕੀਤੀ ਹੈ ਆਪਾਂ ਨੂੰ, ਜੋ ਇਹ ਸਤਸੰਗ ਦੀਆਂ ਘੜੀਆਂ, ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਜੀ ਦੇ ਕਥਾ ਕੀਰਤਨ ਸਰਵਣ ਕਰਨ ਦਾ ਸੁਭਾਗ ਬਖਸ਼ਿਸ਼ ਕੀਤਾ ਹੈ। ਸਤਿਗੁਰਾਂ ਦਾ ਬਚਨ ਹੈ, ਜਨਮ ਮਰਨ ਦੁਹੁ ਮਹਿ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਜਿਹੜੇ ਮਹਾਂਪੁਰਖ ਸੰਸਾਰ ਤੇ ਆਉਂਦੇ ਹਨ, ਬਾਬਾ ਜੀ ਦੇ ਬਚਨ ਨੇ, ਚਾਰ ਤਰ੍ਹਾਂ ਦੇ ਮਹਾਂਪੁਰਖ ਹੁੰਦੇ ਨੇ। ਇੱਕ ਦਾਨੇ, ਇੱਕ ਮਸਤਾਨੇ, ਇੱਕ ਦੀਵਾਨੇ, ਇੱਕ ਪ੍ਰਧਾਨੇ। ਦਾਨੇ ਮਹਾਂਪੁਰਖ ਉਹ ਹੁੰਦੇ ਨੇ ਜਿਹੜੇ ਅੱਜ ਕੱਲ੍ਹ ਆਪਾਂ ਕਥਾ ਕੀਰਤਨ ਸਰਵਣ ਕਰ ਰਹੇ ਹਾਂ ਮਹਾਂਪੁਰਖਾਂ ਤੋਂ, ਜਿਹੜੇ ਗੁਰਮਤਿ ਦੀਆਂ ਵਿਚਾਰਾਂ ਕਰਦੇ ਨੇ, ਸੰਗਤਾਂ ਨੂੰ ਗੁਰੂ ਦੇ ਨਾਲ ਜੋੜਦੇ ਨੇ। ਇਹ ਮਹਾਂਪੁਰਖ ਦਾਨੇ ਨੇ, ਜਿਹੜੀਆਂ ਦਾਨੀਆਂ ਗੱਲਾਂ ਕਰਦੇ ਨੇ। ਜਿਹੜੇ ਮਸਤਾਨੇ ਮਹਾਂਪੁਰਖ ਹੁੰਦੇ ਨੇ, ਉਹ ਪਰਮਾਤਮਾ ਦੇ ਰੰਗ ਵਿੱਚ ਮਸਤ ਹੀ ਰਹਿੰਦੇ ਹਨ, ਉਹ ਦੁਨੀਆ ਦੇ ਨਾਲ ਉਹਨਾਂ ਤੋਂ ਕੋਈ ਵਾਸਤਾ ਹੀ ਨਹੀਂ ਹੁੰਦਾ। ਜਿਹੜੇ ਦੀਵਾਨੇ ਮਹਾਂਪੁਰਖ ਹੁੰਦੇ ਨੇ, ਉਹ ਪਰਮਾਤਮਾ ਦੇ ਰੰਗ ਵਿੱਚ ਦੀਵਾਨਿਆਂ ਤਰ੍ਹਾਂ, ਸਤਿਗੁਰਾਂ ਦਾ ਜਿਸ ਤਰ੍ਹਾਂ ਬਚਨ ਹੈ, ਰੰਗ ਰੋਵੈ ਰੰਗ ਹੱਸੈ ਰੰਗ ਰੋਵੈ, ਚੁੱਪ ਭੀ ਕਰ ਜਾਹੇ, ਪਰਵਾਹ ਨਾਹੀ ਕਿਸੈ ਕੇਰੀ, ਬਾਝ ਸਕੇ ਨਾਹੀ। ਪਰਮਾਤਮਾ ਦੇ ਰੰਗ ਵਿੱਚ ਉਹਨਾਂ ਦੇ ਗੀਤ ਗਾਉਂਦੇ ਹਨ ਅਤੇ ਦੁਨੀਆ ਨੂੰ ਵੀ ਪਰਮਾਤਮਾ ਦੇ ਨਾਲ ਜੋੜਦੇ ਹਨ। ਐਸੇ ਮਹਾਂਪੁਰਖ ਬ੍ਰਹਮ ਗਿਆਨੀ ਸੰਤ ਬਾਬਾ ਮਕੰਦ ਜੀ, ਜਿਨ੍ਹਾਂ ਨੇ ਬੇਅੰਤ ਬੰਦਗੀ ਕੀਤੀ, ਪਰਮਾਤਮਾ ਦੇ ਨਾਲ ਹਰ ਵੇਲੇ ਜੁੜੇ ਰਹਿੰਦੇ ਸਨ। ਉਹਨਾਂ ਦੀ ਪੰਜਾਹਵੀਂ ਬਰਸੀ, ਥੋੜੇ ਥੋੜੇ ਸਰੀਰ ਹੀ ਹਨ ਜਿਨ੍ਹਾਂ ਨੇ ਉਹਨਾਂ ਦੇ ਦਰਸ਼ਨ ਕੀਤੇ ਹਨ। ਕਿਵੇਂ ਉਹ ਬੜੇ ਸਾਦਗੇ ਵਿਸਥਾਰ ਦੇ ਨਾਲ ਰਹਿੰਦੇ ਸਨ, ਉਹਨਾਂ ਦੇ ਵਸਤਰ ਆਪ ਫੋਟੋਆਂ ਤੋਂ ਵੀ ਦਰਸ਼ਨ ਕਰ ਸਕਦੇ ਹੋ ਕਿਸ ਤਰ੍ਹਾਂ ਰਹਿੰਦੇ ਸਨ। ਦੁਨੀਆ ਨੂੰ ਇਹ ਜਿਹੜੇ ਮਸਤਾਨੇ ਦੀਵਾਨੇ ਮਹਾਂਪੁਰਖ ਹੁੰਦੇ ਨੇ, ਦੁਨੀਆ ਉਹਨਾਂ ਤੋਂ ਲਾਭ ਨਹੀਂ ਉਠਾ ਸਕਦੀ। ਕਿਉਂ? ਉਹਨਾਂ ਦੇ ਮਨ 'ਚ ਹੁੰਦਾ ਹੈ ਇਹ ਤਾਂ ਐਵੇਂ ਪਾਗਲ ਹਨ, ਕਮਲੇ ਹਨ।
ਪਰ ਉਹ ਪਰਮਾਤਮਾ ਦੇ ਰੰਗ ਵਿੱਚ, ਆਪਣੇ ਰੰਗ ਵਿੱਚ ਹੁੰਦੇ ਨੇ। ਉਹਨਾਂ ਨੂੰ ਦੁਨੀਆ ਨਾਲ ਕੋਈ ਵਾਸਤਾ ਨਹੀਂ ਹੁੰਦਾ, ਉਹ ਤਾਂ ਆਪਣਾ ਪਰਮਾਤਮਾ ਦੇ ਨਾਲ ਜੁੜ ਕੇ ਆਨੰਦ ਲੈਂਦੇ ਨੇ। ਜਿਹੜੇ ਕੋਈ ਜ਼ਿਆਦੇ ਪੁੰਨੀ ਜੀਵ ਜਿਨ੍ਹਾਂ ਨੂੰ ਕੋਈ ਪਰਮਾਤਮਾ ਸੋਝੀ ਪਾਉਂਦਾ, ਉਹੀ ਮਹਾਂਪੁਰਖਾਂ ਤੋਂ ਲਾਹਾ ਲੈ ਲੈਂਦੇ ਨੇ। ਜਿਨ੍ਹਾਂ ਨੇ ਲਾਹਾ ਲਿਆ ਆਪ ਜਾਣਦੇ ਹੀ ਹੋ। ਬਾਬਾ ਮਿੰਗਲ ਸਿੰਘ ਜੀ ਜਿਨ੍ਹਾਂ ਨੇ ਬਹੁਤ ਸੇਵਾਵਾਂ ਕੀਤੀਆਂ, ਉਹਨਾਂ ਦੇ ਸੁਪੁੱਤਰ, ਉਹਨਾਂ ਤੋਂ ਗੁਰੂ ਸਾਹਿਬ ਮਹਾਂਪੁਰਖ ਬੈਠੇ ਨੇ। ਦਾਸ ਦੇ ਪਿਤਾ ਜੀ ਸਰਦਾਰ ਸੱਜਣ ਸਿੰਘ ਜੀ ਅਤੇ ਹੋਰ ਵੀ ਥੋੜੇ ਗੁਰਮੁਖ ਪਿਆਰੇ ਜਿਨ੍ਹਾਂ ਨੇ ਉਹਨਾਂ ਤੋਂ ਲਾਹਾ ਲਿਆ, ਪਰ ਉਹਨਾਂ ਜਿੰਨੇ ਜਿਹੜੇ ਉਹਨਾਂ ਦੇ ਨਾਲ ਜੁੜ ਗਏ ਉਹਨਾਂ ਤੋਂ ਬਖਸ਼ਾਂ ਵੀ ਬਹੁਤ ਪ੍ਰਾਪਤ ਕਰ ਲਈਆਂ। ਉਹਨਾਂ ਨੇ ਬੜੀਆਂ ਕਿਰਪਾ ਕੀਤੀਆਂ ਉਹਨਾਂ ਨੇ, ਪਰ ਜਿਹੜੇ ਉਹਨਾਂ ਨਾਲ ਜੁੜ ਗਏ, ਜਿਨ੍ਹਾਂ ਦਾ ਉਹਨਾਂ ਨੂੰ ਕੋਈ ਪਿਆਰ ਜਗ ਪਿਆ, ਜਿਨ੍ਹਾਂ ਨੇ ਉਹਨਾਂ ਦੀ ਖੁਸ਼ੀ ਲੈ ਲਈ। ਨਹੀਂ ਤਾਂ ਦਾਸ ਉਹਨਾਂ ਦੇ ਬਹੁਤ ਦਰਸ਼ਨ ਕਰਦਾ ਰਿਹਾ, ਘਰ ਆਉਂਦੇ ਸਨ, ਆ ਕੇ ਮੰਜੇ ਤੇ ਲੇਟ ਜਾਣਾ, ਬਹੁਤ ਘੰਟਾ ਘੰਟਾ ਦੋ ਦੋ ਘੰਟੇ ਮੁੱਠੀ ਚਾਪੀ ਕਰੀ ਜਾਣ, ਪਰ ਬੋਲਦੇ ਨਹੀਂ ਸੀ। ਆਪਣੀ ਮੌਜ 'ਚ ਆਉਣਾ, ਆਪਣੀ ਮੌਜ 'ਚ ਉੱਠ ਕੇ ਚਲੇ ਜਾਣਾ। ਸੋ ਇਸ ਤਰ੍ਹਾਂ ਕਿਸੇ ਕਿਸੇ ਦੇ ਨਾਲ ਹੀ ਗੱਲ ਕਰਦੇ ਸੀ, ਕੋਈ ਜਿਨ੍ਹਾਂ ਦਾ ਕੋਈ ਸੰਬੰਧ ਹੁੰਦਾ ਸੀ। ਸੋ ਇਸ ਤਰ੍ਹਾਂ ਉਹਨਾਂ ਨੇ ਬੜੀਆਂ ਬਖਸ਼ਾਂ ਕੀਤੀਆਂ। ਸੋ ਸਤਿਗੁਰੂ ਬਚਨ ਕਰਦੇ ਨੇ, ਜਨਮ ਮਰਨ ਦੋਹੋਂ ਮੈਂ ਨਾਹੀ, ਜਨ ਪਰਉਪਕਾਰੀ ਆਏ। ਉਹ ਪਰਉਪਕਾਰ ਕਰਨ ਵਾਸਤੇ ਆਉਂਦੇ ਨੇ, ਉਹਨਾਂ ਜਨਮ ਮਰਨ ਤੋਂ ਰਹਿਤ ਹੁੰਦੇ ਨੇ। ਜੀ ਦਾਨ ਦੇ ਭਗਤੀ ਨਾਲ ਜੀਵਾਂ ਨੂੰ ਉਪਦੇਸ਼ ਦੇ ਕੇ ਭਗਤੀ ਦੇ ਵਾਲੇ ਪਾਸੇ ਲਾ ਕੇ ਪ੍ਰਮਾਤਮਾ ਦੇ ਨਾਲ ਜੋੜ ਦਿੰਦੇ ਨੇ। ਸੋ ਇਸ ਤਰ੍ਹਾਂ ਰਹਿੰਦੇ ਸਾਦੇ ਸਨ। ਰੇਣ ਰੇਣ ਰੇਣਦਾਸ ਕਵੀ ਨੇ ਲਿਖਿਆ ਕਿ ਰੇਣ ਦਾਸ ਨਾ ਨਿੰਦੀਏ ਗੋਦੜੀ ਨੂੰ, ਸ਼ਾਇਦ ਗੋਦੜੀ ਵਿੱਚ ਹੀ ਲਾਲ ਹੋਵੇ। ਇਹਨਾਂ ਦੀ ਗੋਦੜੀ ਵਿੱਚ ਹੀ ਲਾਲ ਸੀ। ਜਿਸ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਭਾਈ ਲਹਿਣਾ ਜੀ ਨੂੰ ਗੁਰਤਾ ਗੱਦੀ ਦੇਣ ਲੱਗੇ ਤਾਂ ਪੁੱਤਰਾਂ ਨੇ ਬੜਾ ਇਤਰਾਜ਼ ਕੀਤਾ, ਪਿਤਾ ਜੀ ਸਾਡਾ ਹੱਕ ਬਣਦਾ ਸੀ, ਤੁਸੀਂ ਸਾਡੇ ਨਾਲ ਇਹ ਬੇਇਨਸਾਫੀ ਕਰ ਰਹੇ ਹੋ, ਅਸੀਂ ਤੁਹਾਡੀ ਸੰਤਾਨ ਹੈ, ਅਸੀਂ ਕੀ ਕਰਾਂਗੇ ਫਿਰ? ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਚਨ ਕੀਤਾ ਕਿ ਤੁਹਾਡੇ ਵਿੱਚ ਕਰਾਮਾਤਾਂ ਵੀ ਹੋਣਗੀਆਂ, ਤੁਹਾਡਾ ਸਤਿਕਾਰ ਵੀ ਹੋਊ, ਤੁਹਾਡੀ ਪੂਜਾ ਵੀ ਹੋਊ, ਤੁਹਾਡੇ ਕੋਲ ਰਿੱਧੀਆਂ ਸਿੱਧੀਆਂ ਵੀ ਹੋਣਗੀਆਂ, ਕੋਈ ਕਮੀ ਨਹੀਂ ਰਹੂ, ਤੁਹਾਡਾ ਵੀ ਸਤਿਕਾਰ ਉਸੇ, ਤੁਸੀਂ ਆਂਸ ਵਾਂਸ ਆ। ਗੁਰੂ ਘਰ ਦੇ ਤਾਂ ਕੁੱਤਿਆਂ 'ਚ ਵੀ ਬੜੀਆਂ ਸ਼ਕਤੀਆਂ, ਤੁਸੀਂ ਤਾਂ ਸਾਡੇ ਪੁੱਤਰ ਹੋ, ਤੁਹਾਡੇ 'ਚ ਵੀ ਬੜੀਆਂ ਸ਼ਕਤੀਆਂ ਹੋਣਗੀਆਂ। ਸੋ ਬਾਬਾ ਸ੍ਰੀ ਚੰਦ ਜੀ ਅਵਧੂਤ ਸਾਧੂ ਸਿਮਰਨ ਬੰਦਗੀ ਕਰਨ ਵਾਲੇ ਸਾਦੇ ਰਹਿੰਦੇ ਸੀ। ਉਹ ਕੋ ਕਿਸੇ ਤਰ੍ਹਾਂ ਦੀ ਸਵਾਰੀ, ਘੋੜ ਸਵਾਰ ਜਾਂ ਕੋਈ ਹੋਰ ਗੱਡੀ ਤੇ ਨਹੀਂ ਸੀ ਚੜ੍ਹਦੇ, ਆਪਣੇ ਸੇਵਾਦਾਰ ਦੇ ਘਰੇੜਿਆਂ ਤੇ ਚੜ੍ਹ ਕੇ ਜਾਂਦੇ ਸੀ ਜਿੱਥੇ ਜਾਂਦੇ ਸੀ। ਰਾਜਾ ਜਹਾਂਗੀਰ ਬਾਦਸ਼ਾਹ ਲਾਹੌਰ ਆਇਆ, ਉਹਨੇ ਸੁਨੇਹਾ ਭੇਜਿਆ ਕਿ ਬਾਬਾ ਸ਼੍ਰੀ ਚੰਦ ਜੀ ਇੱਥੇ ਦਰਸ਼ਨ ਦੇਣ। ਬਾਬਾ ਸ਼੍ਰੀ ਚੰਦ ਜੀ ਨੂੰ ਸੁਨੇਹਾ ਮਿਲਿਆ। ਬਾਬਾ ਸ਼੍ਰੀ ਚੰਦ ਨੂੰ ਬੁਖਾਰ ਚੜ੍ਹਿਆ ਹੋਇਆ ਸੀ, ਉਸੇ ਤਰ੍ਹਾਂ ਹੀ ਤੁਰ ਪਏ। ਕੋਲੇ ਗੋਦੜੀ ਆ, ਜਿਵੇਂ ਬਾਬਾ ਜੀ ਵੀ ਬਾਬਾ ਮਕੰਦ ਜੀ ਵੀ ਰੱਖਦੇ ਸੀ, ਕੋਲੇ ਗੋਦੜੀ ਆ। ਜਦੋਂ ਰਾਜਾ ਜਹਾਂਗੀਰ ਕੋਲੇ ਪਹੁੰਚੇ ਲਾਹੌਰ, ਤੇ ਗੋਦੜੀ ਇੱਕ ਪਾਸੇ ਰੱਖਤੀ ਤੇ ਆਪ ਬੈਠ ਗਏ ਸਾਹਮਣੇ ਜਾ ਕੇ। ਗੋਦੜੀ ਹਿੱਲ ਰਹੀ ਹੈ, ਵਾਈਬ੍ਰੇਸ਼ਨ ਕਰ ਰਹੀ ਹੈ, ਹਿੱਲ ਰਹੀ ਹੈ। ਰਾਜੇ ਨੂੰ ਤੁਹਾਨੂੰ ਪਤਾ ਵਹਿਮ ਹੁੰਦਾ ਹੈ, ਕੋਈ ਐਸੀ ਚੀਜ਼ ਨਾ ਹੋਵੇ ਜਿਹਦੇ ਨਾਲ ਕੋਈ ਨੁਕਸਾਨ ਹੋ। ਕਹਿੰਦੇ ਜੀ ਇਹ ਗੋਦੜੀ ਵਿੱਚ ਕੀ ਹੈ?
ਬਾਬਾ ਸ਼੍ਰੀ ਚੰਦ ਜੀ ਕਹਿੰਦੇ, ਕੋਈ ਨਹੀਂ ਜੀ, ਇਹ ਤਾਂ ਪਈ ਹੈ, ਕੋਈ ਗੱਲ ਨਹੀਂ, ਇਹਨੂੰ ਆਪਣਾ ਕੰਮ ਕਰਦੇ, ਤੁਸੀਂ ਆਪਾਂ ਬਚਨ ਕਰਦੇ ਆ। ਨਹੀਂ ਜੀ, ਦੱਸੋ ਕੀ ਹੈ ਇਹਦੇ ਵਿੱਚ? ਕਹਿੰਦੇ ਭਈ ਇਹਨੂੰ ਰਹਿਣ ਦਿਓ ਇਸੇ ਤਰ੍ਹਾਂ ਹੀ, ਆਪਾਂ ਬਚਨ ਕਰਦੇ। ਨਹੀਂ ਜੀ, ਦੱਸੋ ਕੀ ਹੈ ਇਹਦੇ ਵਿੱਚ? ਤੇ ਬਾਬਾ ਸ਼੍ਰੀ ਚੰਦ ਜੀ ਗੋਦੜੀ ਨੂੰ ਕਹਿਣ ਲੱਗੇ, ਗੋਦੜੀ ਤੂੰ ਦੱਸ ਇਹਨੂੰ ਜੀ ਰਾਜੇ ਨੂੰ ਕੀ ਆ ਮੈਂ। ਜਦੋਂ ਗੋਦੜੀ ਨੇ ਇੰਨਾ ਬਚਨ ਕੀਤਾ, ਰਾਜੇ ਨੂੰ ਬੁਖਾਰ ਚੜ੍ਹ ਗਿਆ, ਬੜਾ ਚੜ੍ਹਿਆ ਤਾਪ ਤਈਆ ਚੜ੍ਹ ਗਿਆ, ਬੜਾ ਘਬਰਾ ਗਿਆ, ਗਰਮੈਸ਼ ਹੋ ਗਈ, ਅੱਖਾਂ ਲਾਲ ਹੋ ਗਈਆਂ, ਬਹੁਤ ਪਰੇਸ਼ਾਨ ਹੋ ਗਿਆ। ਮਿੰਨਤਾਂ ਕਰਦਾ, ਮਹਾਂਪੁਰਖੋ ਇਹਨੂੰ ਪਾਸੇ ਕਰੋ, ਮੈਨੂੰ ਤਾਂ ਕੀ ਹੋ ਗਿਆ। ਤੇ ਫਿਰ ਬਾਬਾ ਸ਼੍ਰੀ ਚੰਦ, ਗੋਦੜੀ ਹੁਣ ਤੂੰ ਇੱਥੇ ਫੇਰ ਆ ਜਾ। ਸੋ ਇਸ ਤਰ੍ਹਾਂ ਮਹਾਂਪੁਰਖਾਂ ਦੇ ਵਿੱਚ ਇਹ ਸ਼ਕਤੀਆਂ ਹੁੰਦੀਆਂ ਨੇ। ਬਾਬਾ ਜੀ ਕੋਲੇ ਕਈ ਵਾਰੀ ਬਾਬਾ ਜੀ ਨੇ ਐਸਾ ਕੌਤਕ ਦਿਖਾਉਣਾ, ਕਈ ਵਾਰੀ ਸੌ ਸੌ ਦੇ ਨੋਟ, ਨਵੀਆਂ ਗੁੱਟੀਆਂ ਕਈ ਕਈ ਕੱਢ ਕੇ ਗੋਦੜੀ ਵਿੱਚ ਦਿਖਾਉਣੀਆਂ। ਹੋਰ ਵੀ ਕਈ ਚੀਜ਼ਾਂ ਇਸ ਤਰ੍ਹਾਂ ਦੀਆਂ ਅਲੌਕਿਕ। ਦਾਸ ਦੇ ਪਿਤਾ ਜੀ ਨੇ ਇਤਿਹਾਸ ਲਿਖਿਆ, ਬੜੇ ਉਹਦੇ ਵਿੱਚ ਬੜੇ ਕਰਿਸ਼ਮੇ ਦੱਸੇ ਹੋਏ ਨੇ ਬਹੁਤ। ਜਿਹਨੇ ਨਹੀਂ ਪੜ੍ਹਿਆ ਉਹ ਪੜ੍ਹਿਓ ਵੀ ਕਿ ਮਹਾਂਪੁਰਖਾਂ ਨੇ ਕਿੰਨੇ ਪਰਉਪਕਾਰ ਕੀਤੇ। ਸ਼ਾਸਤਰਕਾਰ ਲਿਖਦੇ ਨੇ ਕਿ ਚਾਰ ਕਿਸਮਾਂ ਦੀ ਦੁਨੀਆ ਦੱਸਿਆ। ਪਹਿਲੇ ਕਿਸਮ ਦੀ ਦੁਨੀਆ ਦੇ ਵਿੱਚ ਇਹ ਮਹਾਂਪੁਰਖਾਂ ਨੂੰ ਦੱਸਿਆ, ਆਪਣੇ ਹਿਤ ਤਿਆਗ ਕਰੇ ਪਰ ਕੋ ਹਿਤ, ਤੇ ਨਰ ਉੱਤਮ ਹੈ ਜਗ ਮਾਹੀ। ਆਪਣਾ ਕੋਈ ਸਵਾਰਥ ਨਾ ਹੋਵੇ, ਕਿਸੇ ਦਾ ਭਲਾ ਕਰਨਾ, ਇਹ ਸਭ ਤੋਂ ਉੱਤਮ ਬੰਦੇ ਕਿਸਮ ਦੇ ਬੰਦੇ ਮੰਨੇ ਗਏ ਨੇ। ਆਪਣਾ ਹਿਤ ਤਿਆਗ ਕਰੇ ਪਰ ਕੋ ਹਿਤ, ਤੇ ਨਰ ਉੱਤਮ ਹੈ ਜਗ ਮਾਹੀ। ਆਪਣੇ ਹਿਤ ਸੰਗ ਪਰੇ ਕਰੇ ਪਰ ਕੋ ਹਿਤ, ਆਹੇ ਸਮਾਨ ਭਵੈ ਜਗ ਮਾਹੀ। ਜਿਹੜਾ ਆਪਣਾ ਮਤਲਬ ਲੈਣ ਦੀ ਖਾਤਰ ਕਿਸੇ ਦਾ ਕੋਈ ਕਾਰਜ ਸਵਾਰਦਾ ਹੈ, ਉਹ ਬਰਾਬਰ ਹੈ, ਉਹ ਨਾ ਚੰਗੇ ਨਾ ਮਾੜੇ। ਤੀਸਰਾ, ਆਪਣੇ ਹਿਤ ਨਾਸ ਕਰੇ ਪਰ ਕੋ ਹਿਤ, ਰਾਖਸ਼ ਹੈ ਤੇ ਨਰ ਜਗ ਮਾਹੀ। ਜਿਹੜਾ ਆਪਣਾ ਭਲਾ ਕਰਨ ਵਾਸਤੇ ਕਿਸੇ ਦਾ ਨੁਕਸਾਨ ਕਰਦਾ, ਉਹ ਰਾਖਸ਼ ਬੁੱਧੀ ਵਾਲੇ ਬੰਦੇ ਨੇ। ਤੇ ਚੌਥਾ, ਬਿਨ ਹੀ ਆਪਣੇ ਹਿਤ ਨਾਸ ਕਰੇ, ਜਿਹੜਾ ਆਪਣਾ ਵੀ ਕੋਈ ਫਾਇਦਾ ਨਾ ਹੋਵੇ, ਦੂਜੇ ਦਾ ਨਾ ਵਸ ਕਰਨਾ, ਕਹਿੰਦਾ ਉਹ ਰਾਖਸ਼ਾਂ ਨਾਲੋਂ ਵੀ ਭੈੜੇ ਹੈ। ਸੋ ਇਸ ਤਰ੍ਹਾਂ ਪਹਿਲੀ ਕਿਸਮ ਦੇ ਜਿਹੜੇ ਮਹਾਂਪੁਰਖ ਹੁੰਦੇ ਨੇ, ਉਹਨਾਂ ਨੂੰ ਕੋਈ ਆਪਣਾ ਸਵਾਰਥ ਨਹੀਂ ਹੁੰਦਾ, ਦੁਨੀਆ ਦੇ ਭਲਾ ਕਰਨ ਵਾਸਤੇ ਆਉਂਦੇ ਨੇ ਤੇ ਆਪਣੀ ਡਿਊਟੀ ਕਰਕੇ ਚਲੇ ਜਾਂਦੇ ਨੇ। ਸੋ ਐਸੇ ਮਹਾਂਪੁਰਖ ਪੂਰਨ ਬ੍ਰਹਮ ਗਿਆਨੀ ਅਵਧੂਤ ਸਾਧੂ ਬਾਬਾ ਮਕੰਦ ਜੀ, ਜਿਨ੍ਹਾਂ ਦੀ ਆਪਾਂ ਯਾਦ ਵਿੱਚ ਜੁੜ ਬੈਠੇ ਹਾਂ, ਵੱਡਿਆਂ ਭਾਗਾਂ ਵਾਲੇ ਹਾਂ। ਸੋ ਉਹਨਾਂ ਤੋਂ ਆਪਾਂ ਇਹੀ ਸੁਮੱਤ ਲੈਣੀ ਹੈ ਕਿ ਪਰਮਾਤਮਾ ਦੇ ਰੰਗ ਵਿੱਚ ਜਿਵੇਂ ਮਹਾਂਪੁਰਖ ਰਤੇ ਹੁੰਦੇ ਆ, ਰੰਗ ਹੱਸੇ ਰੰਗ ਰੋਏ ਚੁੱਪ ਭੀ ਕਰ ਜਾਏ, ਪਰਵਾਹ ਨਾਹੀ ਕਿਸੇ ਕੇਰੀ, ਬਾਝ ਸੱਚੇ ਨਾਹੇ, ਨਿਰਭਉ ਜਪੈ ਸਗਲ ਭਉ ਮਿਟੈ। ਜਿਹੜਾ ਬਾਣੀ ਦੇ ਨਾਲ ਜੁੜ ਜਾਂਦਾ ਹੈ, ਉਹਨੂੰ ਸਾਰੇ ਭੈ ਦੂਰ ਹੋ ਜਾਂਦੇ ਆ। ਸੋ ਇਸ ਕਰਕੇ ਬਾਣੀ ਅਤੇ ਬਾਣੇ ਦੇ ਨਾਲ ਜੁੜਨਾ ਇਹ ਬਹੁਤ ਜ਼ਰੂਰੀ ਗੱਲ ਹੈ। ਜਿਹਦੇ ਕੋਲੇ ਬਾਣਾ ਹੈ, ਜੇ ਬਾਣੀ ਨਾ ਹੋਵੇ ਤਾਂ ਉਹ ਬਾਣਾ ਵੀ ਕਿਸੇ ਕੰਮ ਦਾ ਨਹੀਂ। ਜਿਵੇਂ ਮਹਾਂਪੁਰਖ ਸਾਧੂ ਹੈ, ਫੱਕਰ ਹੈ, ਜੇ ਉਹਨਾਂ ਕੋਲ ਸਿਮਰਨ ਨਹੀਂ ਤਾਂ ਉਹ ਵੀ ਵਿਅਰਥ ਹੈ। ਸੋ ਜੇ ਬਾਣੀ ਹੈ ਤਾਂ ਉਹ ਬਾਣਾ ਵੀ ਸੰਪੂਰਨ ਹੈ। ਸੋ ਇਸ ਕਰਕੇ ਬਾਣੀ ਤੋਂ ਬਿਨਾਂ ਕੁਝ ਵੀ ਨਹੀਂ ਹੈ। ਹਰ ਇੱਕ ਬੰਦੇ ਦਾ ਫਰਜ਼ ਬਣਦਾ ਹੈ, ਬਾਬਾ ਜੀ ਦੇ ਬਚਨ ਹੈ, ਜਿਹੜੇ ਬੰਦਿਆਂ ਨੇ ਸਿੱਖਾਂ ਦੇ ਘਰੇ ਜਨਮ ਲਿਆ, ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਉਹਨਾਂ ਦਾ ਜਨਮ ਪੂਰਾ ਹੈ। ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਉਹਨਾਂ ਦਾ ਜਨਮ ਅਧੂਰਾ ਹੈ। ਇਸ ਕਰਕੇ ਆਪਾਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਬਾਣੀ ਅਤੇ ਬਾਣੇ ਦੇ ਨਾਲ ਜੁੜੀਏ, ਫਿਰ ਆਪਣੇ ਐਸੇ ਸਮਾਗਮ ਬਣਾਏ ਹੋਏ ਸਫਲੇ ਹੈ, ਗੁਰੂ ਦੀ ਬਖਸ਼ਿਸ਼ ਹੈ, ਆਪਣਾ ਜੀਵਨ ਸਫਲਾ ਹੈ। ਸੋ ਦਾਸ ਜ਼ਿਆਦਾ ਸਮਾਂ ਨਹੀਂ ਲਾਉਂਦਾ। ਮਹਾਂਪੁਰਖ ਧੰਨ ਧੰਨ ਬਾਬਾ ਸਾਧੂ ਸਿੰਘ, ਜਿਨ੍ਹਾਂ ਨੇ ਧੰਨ ਧੰਨ ਬਾਬਾ ਨੰਦ ਸਿੰਘ ਜੀ, ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਦੀ ਅਪਾਰ ਸੇਵਾ ਕੀਤੀ ਮੁੱਖ ਹਜ਼ੂਰੀ, ਉਹਨਾਂ ਤੋਂ ਭਰੋਸਾ ਹੋਏ ਮਹਾਂਪੁਰਖ, ਜਿਨ੍ਹਾਂ ਨੇ ਬਾਬਾ ਸਾਧੂ ਸਿੰਘ ਜੀ ਦਿਨ ਰਾਤ ਇੱਕ ਕਰਕੇ ਸੇਵਾਵਾਂ ਕੀਤੀਆਂ, ਉਹਨਾਂ ਦੀਆਂ ਖੁਸ਼ੀਆਂ ਲਈਆਂ, ਉਹਨਾਂ ਤੋਂ ਭਰੋਸਾ ਮਹਾਂਪੁਰਖ ਸੰਤ ਬਾਬਾ ਲੱਖਾ ਸਿੰਘ ਜੀ, ਉਹ ਵੀ ਸਮਾਂ ਲਾਉਣਗੇ। ਬਾਬਾ ਅਰਵਿੰਦਰ ਸਿੰਘ ਜੀ, ਬਾਬਾ ਬਲਵੀਰ ਸਿੰਘ ਜੀ, ਬਾਬਾ ਹਰਵੰਸ ਸਿੰਘ ਜੀ ਪਹੁੰਚੇ ਨੇ, ਹੋਰ ਵੀ ਮਹਾਂਪੁਰਖ ਸਾਰਿਆਂ ਨੇ ਸਮਾਂ ਲਾਉਣ। ਦਾਸ ਇਤਨੀਆਂ ਬੇਨਤੀਆਂ ਕਰਦਾ, ਖਿਮਾ ਦਾ ਜਾਚਕ ਹੈ, ਭੁੱਲ ਚੁੱਕ ਦੀ ਖਿਮਾ। ਪਿਆਰ ਸਾ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।